ਇਹ ਵੀ ਸਿਰਫ 5-500 ਦੇ ਵਿੱਚੋਂ ਤੁਹਾਨੂੰ ਮਿਲ ਜੂਗੀ ਫੁਲਕਾਰੀ।
ਇਹ ਵਧੀਆ ਜਾਰਜੱਟ ਸੂਟ ਆ ਭਾਜੀ। ਇਹ ਬਾਜ਼ਾਰ ਦੇ ਵਿੱਚ ਜੋ ਬਿਜ਼ਨਸ ਕਰਦੇ ਆ ਸਰ, 100 ਰੁਪਏ ਮੀਟਰ ਹੈ। ਆਪਣੇ ਕੋਲ ਸੇਲ ਲੱਗੀ ਪਈ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਪਟਿਆਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਪਟਿਆਲੇ ਦੀ ਸੰਡੇ ਸੇਲ ਦਿਖਾਵਾਂਗੇ, ਜੋ ਕਿ ਪਟਿਆਲੇ ਦੇ ਅਦਾਲਤ ਬਾਜ਼ਾਰ ਵਿੱਚ ਲੱਗਦੀ ਹੈ। ਬਹੁਤ ਵੱਡੀ ਇਹ ਸੇਲ ਹੁੰਦੀ ਹੈ। ਇੱਥੋਂ ਕੱਪੜੇ ਬਹੁਤ ਸਸਤੇ ਰੇਟਾਂ ਤੇ ਜਿਹੜੇ ਮਿਲ ਜਾਂਦੇ ਨੇ। ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਸੇਲ ਆਪਾਂ ਤੁਹਾਨੂੰ ਦਿਖਾਵਾਂਗੇ। ਚੱਲਦੇ ਆਂਗੇ ਆਪਾਂ ਮਾਰਕੀਟ ਦੇ ਵਿੱਚ ਤੇ ਸਾਰੀ ਸੇਲ ਤੁਹਾਨੂੰ ਦਿਖਾਉਣੇ ਆ। ਇਹ ਸੇਲ ਹਰੇਕ ਐਤਵਾਰ ਲੱਗਦੀ ਹੈ ਤੇ ਅਦਾਲਤ ਬਾਜ਼ਾਰ ਦੇ ਵਿੱਚ। ਇਹ ਆਪਾਂ ਤੁਹਾਨੂੰ ਸਾਰੀ ਸੇਲ ਦਿਖਾਵਾਂਗੇ। ਤੇ ਇਸ ਤਰ੍ਹਾਂ ਇੱਥੇ ਕੱਪੜੇ ਜਿਹੜੇ ਲਾਏ ਹੁੰਦੇ ਨੇ ਹਨਾ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਸਾਰੀ ਤੁਹਾਨੂੰ ਦਿਖਾ ਦਿੰਦੇ ਆ। ਤੇ ਜਿਹੜੇ ਸੂਟ ਨੇ ਇੱਥੋਂ ਬਹੁਤ ਸਸਤੇ ਰੇਟਾਂ ਤੇ ਮਿਲ ਜਾਂਦੇ ਨੇ। ਇਹ ਸੇਲ ਦੇ ਵਿੱਚ ਜ਼ਿਆਦਾ ਸੂਟ ਹੀ ਹੁੰਦੇ ਨੇ ਤੇ ਪੰਜਾਬੀ ਜੁੱਤੀਆਂ ਵੀ ਜਿਹੜੀਆਂ ਹੁੰਦੀਆਂ ਨੇ ਹਨਾ, ਉਹ ਸਾਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ। ਜਿਵੇਂ ਆਹ ਇੱਥੇ ਸੂਟ ਲੱਗੇ ਪਏ ਨੇ, ਤੁਸੀਂ ਦੇਖ ਰਹੇ ਹੋ, ਇਹ ਸਾਰੇ ਸੇਲ ਦੇ ਵਿੱਚ ਲੱਗੇ ਹੋਏ ਨੇ। ਕੀ ਪ੍ਰਾਈਸ ਆ ਬਾਈ ਸੂਟਾਂ ਦਾ? 5-500। ਇਹ 5-500 ਦੇ ਸੂਟ ਨੇ। 5 ਮੀਟਰ ਨੇ ਜੀ, 5 ਮੀਟਰ। ਇਹ ਸੂਟ 5 ਮੀਟਰ ਨੇ 5-500 ਰੁਪਈਆਂ ਦੇ। ਤੇ ਆਹ ਦੁਪੱਟੇ, ਅੱਛਾ, ਆਹ 100 ਰੁਪਏ ਹੈ ਦੁਪੱਟਾ। ਤੇ ਆਹ ਫੁਲਕਾਰੀ 500, ਫੁਲਕਾਰੀ 500, 500 ਦੇ ਵਿੱਚ ਤੁਹਾਨੂੰ ਫੁਲਕਾਰੀ ਜਿਹੜੀ ਇੱਥੋਂ ਮਿਲ ਜੂ। ਤੇ ਇਸ ਤਰ੍ਹਾਂ ਐਤਵਾਰ ਦੇ ਦਿਨ ਇੱਥੇ ਸੇਲ ਲੱਗੀ ਹੁੰਦੀ ਆ ਕੱਪੜਿਆਂ ਦੀ ਤੇ ਤੁਹਾਨੂੰ ਕੱਪੜੇ ਬਹੁਤ ਠੀਕ ਰੇਟਾਂ ਤੇ ਇੱਥੋਂ ਮਿਲ ਜਾਣਗੇ। ਇਹ ਤੁਹਾਨੂੰ ਸਿਰਫ 500 ਦੇ ਵਿੱਚ ਫੁਲਕਾਰੀ ਮਿਲ ਜੂ। ਤੇ ਇੱਧਰ ਵੀ ਲੱਗੀ ਹੋਈ ਆ, ਇਹ ਵੀ 5-500, ਇਹ ਵੀ ਸਿਰਫ 5-500 ਦੇ ਵਿੱਚ ਤੁਹਾਨੂੰ ਮਿਲ ਜੂਗੀ ਫੁਲਕਾਰੀ। ਤੇ ਆਹ ਬਾਈ ਦੇ ਕੋਲੋਂ ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ ਹਨਾ। ਤੇ ਸੰਡੇ ਨੂੰ ਐਵੇਂ ਹੀ ਰੇਟ ਜਿਹੜੇ ਘੱਟ ਉਹ ਕਰੇ ਹੁੰਦੇ ਨੇਗੇ ਤੇ ਸਾਰੀਆਂ ਚੀਜ਼ਾਂ ਦੇ। ਜਿਵੇਂ ਆ ਇੱਥੇ ਜੁੱਤੀਆਂ ਵੀ ਲਾਈਆਂ ਹੋਈਆਂ ਨੇ ਹਨਾ। ਤੇ ਇਸੇ ਤਰ੍ਹਾਂ ਬਹੁਤ ਸਾਰੇ ਕੱਪੜੇ, ਜੁੱਤੀਆਂ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ, ਸੰਡੇ ਦੀ ਮਾਰਕੀਟ ਦੇ ਵਿੱਚੋਂ ਸਸਤੇ ਰੇਟਾਂ ਤੇ ਮਿਲ ਜਾਣਗੇ। ਜਿਵੇਂ ਆਪਾਂ ਸੂਟ ਦਿਖਾਏ ਨੇ ਹਨਾ, ਫੁਲਕਾਰੀਆਂ ਦਿਖਾਈਆਂ ਨੇ, ਤੇ ਇੱਥੇ ਵੀ ਜਿਵੇਂ ਆਹ ਤੁਸੀਂ ਦੇਖੋ ਆ ਕੁਛ ਕੁ ਸੂਟ ਜਿਹੜੇ ਲਾਏ ਹੋਏ ਨੇ, ਇਹ ਵੀ ਸਾਰੇ ਸੇਲ ਦੇ ਵਿੱਚ ਨੇ। ਬਹੁਤ ਸਹੀ ਰੇਟ ਤੁਹਾਨੂੰ ਇੱਥੋਂ ਕੱਪੜਾ ਜਿਹੜਾ ਮਿਲ ਜੂਗਾ ਤੇ ਇੱਥੋਂ ਤੁਸੀਂ ਆ ਕੇ ਜਿਹੜਾ ਮਾਰਕੀਟ ਦੇ ਵਿੱਚੋਂ ਲੈ ਸਕਦੇ ਹੋ। ਤੇ ਬਹੁਤ ਰਸ਼ ਹੁੰਦਾ ਸੰਡੇ ਨੂੰ ਇਹ ਮਾਰਕੀਟ ਦੇ ਵਿੱਚ, ਕਿਉਂਕਿ ਬਹੁਤ ਵੱਡੀ ਇਹ ਸੇਲ ਹੁੰਦੀ ਹੈ, ਸੰਡੇ ਮਾਰਕੀਟ ਵਾਲੀ ਸੇਲ ਆ ਜਿਹੜੀ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਮਿਲ ਜਾਣਗੀਆਂ ਇੱਥੋਂ, ਜਿਵੇਂ ਆਹ ਪਰਸ ਹੋ ਗਏ ਹਨਾ, ਆਹ ਬੈਲਟਾਂ ਹੋ ਗਈਆਂ ਤੇ ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਤੁਸੀਂ ਇੱਥੋਂ ਜਿਹੜੀਆਂ ਲੈ ਸਕਦੇ ਹੋ ਸੇਲ ਦੇ ਵਿੱਚੋਂ ਆ ਕੇ। ਤੇ ਅੱਗੇ ਇੱਧਰ ਕੁਝ ਪੰਜਾਬੀ ਜੁੱਤੀਆਂ ਨੇਗੀਆਂ, ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਗੇ। ਤੇ ਇਸ ਤਰ੍ਹਾਂ ਪੰਜਾਬੀ ਜੁੱਤੀਆਂ ਵੀ ਇਹ ਸੇਲ ਦੇ ਵਿੱਚ ਹੁੰਦੀਆਂ ਨੇ ਜਿਹੜੀਆਂ, ਤੁਸੀਂ ਦੇਖੋ ਬਹੁਤ ਸਾਰੀਆਂ ਜੁੱਤੀਆਂ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ ਅਲੱਗ-ਅਲੱਗ ਡਿਜ਼ਾਈਨਾਂ ਦੀਆਂ। ਬਾਈ ਨੂੰ ਪੁੱਛਾਂਗੇ ਕੀ ਪ੍ਰਾਈਸ ਆ ਬਾਈ ਜੁੱਤੀ ਦਾ? 200 ਰੁਪਏ। ਤੇ 200 ਰੁਪਈਆਂ ਦੇ ਵਿੱਚ ਤੁਸੀਂ ਜਿਹੜੀਆਂ ਜੁੱਤੀਆਂ ਲੈ ਸਕਦੇ ਹੋ, ਕੋਈ ਮਰਜ਼ੀ 200 ਦੀ, ਜਿਹੜੀ ਮਰਜ਼ੀ ਤੁਸੀਂ ਜੁੱਤੀ ਜਿਹੜੀ ਪਸੰਦ ਆਉਂਦੀ ਆ, 200 ਰੁਪਈਆਂ ਦੇ ਵਿੱਚ ਤੁਹਾਨੂੰ ਮਿਲ ਜੂਗੀ। ਆ ਤੁਸੀਂ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੁੱਤੀਆਂ ਦੇ ਹਨਾ, ਡਿਫਰੈਂਟ ਡਿਫਰੈਂਟ ਤੇ ਅਲੱਗ-ਅਲੱਗ ਕਲਰ ਨੇ। ਤੇ ਤੁਸੀਂ ਦੇਖੋ ਵੀ ਕਿੰਨੀ ਕਲੈਕਸ਼ਨ ਹੈ ਇੱਥੇ, ਕਿੰਨੀ ਸਾਰੀ ਕੁਆਂਟੀਟੀ ਪਈ ਹੈਗੀ ਇੱਥੇ।
ਤੇ ਸਿਰਫ 200 ਰੁਪਈਆਂ ਦੇ ਵਿੱਚ ਤੁਸੀਂ ਇਹ ਜੁੱਤੀਆਂ ਜਿਹੜੀਆਂ ਲੈ ਸਕਦੇ ਹੋ। ਤੇ ਇੱਧਰ ਵੀ ਕੁਛ ਕੁ ਜਿਵੇਂ ਆਹ ਡਿਸਪਲੇ ਕੀਤੀਆਂ ਹੋਈਆਂ ਨੇ ਬਾਈ ਹੋਣੀਆਂ ਨੇ, ਆਹ ਦੇਖੋ। ਤੇ ਇਸੇ ਤਰ੍ਹਾਂ ਪੰਜਾਬੀ ਜੁੱਤੀਆਂ ਹਨਾ, ਫੁਲਕਾਰੀਆਂ ਤੁਹਾਨੂੰ ਬਹੁਤ ਸਹੀ ਰੇਟਾਂ ਤੇ ਇੱਥੋਂ ਜਿਹੜੀਆਂ ਮਿਲ ਜਾਣਗੀਆਂ ਇਹ ਮਾਰਕੀਟ ਦੇ ਵਿੱਚੋਂ। ਤੇ ਇੱਧਰ ਕੁਛ ਆ ਦੂਸਰੀਆਂ ਜੁੱਤੀਆਂ ਆ ਗਈਆਂ, ਆ ਵੀ ਪੁੱਛਾਂਗੇ ਬਾਈ ਤੋਂ ਆਪਾਂ ਇਹਦਾ ਕਿੰਨਾ ਪ੍ਰਾਈਸ ਆ। ਤੇ ਕਿੰਨਾ ਪ੍ਰਾਈਸ ਆ ਬਾਈ ਇਹਨਾਂ ਦਾ ਜੁੱਤੀਆਂ ਦਾ? 250 ਰੁਪਏ। ਆ 250-250 ਦੇ ਵਿੱਚ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਹਰੇਕ ਸੰਡੇ ਐਵੇਂ ਮਾਰਕੀਟ ਲੱਗਦੀ ਆ। ਤੁਸੀਂ ਦੇਖੋ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਜੁੱਤੀਆਂ ਨੇ, ਇਹਨਾਂ 'ਚੋਂ ਤੁਸੀਂ ਸਿਲੈਕਟ ਕਰਕੇ ਜਿਹੜੀਆਂ ਲੈ ਸਕਦੇ ਹੋ। ਹਰੇਕ ਤਰੀਕੇ ਦਾ ਕਲਰ ਤੁਹਾਨੂੰ ਇੱਥੋਂ ਜਿਹੜਾ ਮਿਲ ਜੂ, ਬਹੁਤ ਸਾਰੀਆਂ ਕਲਰ ਆਪਸ਼ਨਸ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਤੇ ਆਹ ਕੁਛ ਇੱਥੇ ਟੌਪ ਆ ਗਏ ਹਨਾ, ਤੇ ਕੁੜੀਆਂ ਵਾਲਾ ਸਮਾਨ ਜ਼ਿਆਦਾ ਹੁੰਦਾ ਸੇਲ ਦੇ ਵਿੱਚ, ਜਿਵੇਂ ਜੁੱਤੀਆਂ ਹੋ ਗਈਆਂ, ਟੌਪ ਹੋ ਗਏ। ਤੇ ਇੱਧਰ ਅੱਗੇ ਜਿਵੇਂ ਆ ਕੁਛ ਪਰਸ ਆ ਗਏ, ਤੇ ਐਵੇਂ ਦੇ ਪਰਸ ਵੀ ਸੇਲ ਦੇ ਵਿੱਚ ਜਿਹੜੇ ਮਿਲ ਜਾਂਦੇ ਨੇ। ਕਿੰਨੇ ਦਾ ਪਰਸ ਆ ਬਾਈ?
250 ਰੁਪਏ।
250 ਰੁਪਏ। 250 ਦੇ ਵਿੱਚ ਜਿਹੜਾ ਮਰਜ਼ੀ ਇਹਨਾਂ 'ਚੋਂ। ਠੀਕ ਹੈ ਜੀ। ਤੁਸੀਂ ਇਹ ਪਰਸਾਂ ਦੀ ਕੁਆਂਟੀਟੀ ਦੇਖੋ ਕਿੰਨੀ ਸਾਰੀ ਕਿੱਥੇ ਕਲੈਕਸ਼ਨ ਆ ਹਨਾ, ਜਿਹੜਾ ਮਰਜ਼ੀ ਤੁਸੀਂ 250 ਦੇ ਵਿੱਚ ਲੈ ਸਕਦੇ ਹੋ। ਬਹੁਤ ਸਾਰੇ ਕਲਰ ਨੇ ਹਨਾ, ਡਾਰਕ ਲਾਈਟ ਹਰੇਕ ਤਰੀਕੇ ਦਾ ਕਲਰ ਤੁਹਾਨੂੰ ਮਿਲ ਜੂ। ਤੇ ਸੋਹਣੇ ਸੋਹਣੇ ਪਰਸ ਸਿਰਫ 250 ਰੁਪਈਆਂ ਦੇ ਵਿੱਚ ਤੁਹਾਨੂੰ ਜਿਹੜੇ ਮਿਲ ਜਾਣਗੇ। ਤੇ ਇੱਥੇ ਜਿਵੇਂ ਕੁਛ ਆਹ ਟੀ-ਸ਼ਰਟਾਂ ਆ ਗਈਆਂ ਜਿਹੜੀਆਂ, ਕੀ ਪ੍ਰਾਈਸ ਆ ਜੀ ਟੀ-ਸ਼ਰਟ ਦਾ? 150, 150-150 ਦੇ ਵਿੱਚ ਤੁਹਾਨੂੰ ਟੀ-ਸ਼ਰਟਾਂ ਜਿਹੜੀਆਂ ਮਿਲ ਜਾਣਗੀਆਂ। ਆ ਸਿਆਲਾਂ ਵਾਲੇ ਵੀ ਆ ਗਏ ਕੱਪੜੇ ਜੀ। ਇੱਕ ਜਾਕਟ ਕਿੰਨੇ ਦੀ ਆ? 250 ਜੀ। ਬੱਚਿਆਂ ਦਾ, ਠੀਕ ਹੈ, ਇਹ ਬੱਚਿਆਂ ਦਾ ਆ ਗਿਆ ਸਿਆਲਾਂ ਵਾਲਾ ਸਟਾਕ, ਤੇ 250-250 ਦੇ ਵਿੱਚ ਤੁਹਾਨੂੰ ਮਿਲ ਜੂ। ਤੇ ਦੂਸਰੀਆਂ ਵੱਡੇ ਵਾਲੀਆਂ ਕਦੋਂ ਆ ਜਾਣਗੀਆਂ ਜੀ? 15 ਦਿਨ ਬਾਅਦ। ਜਿਵੇਂ ਆਹ ਜਾਕਟਾਂ ਆ ਗਈਆਂ ਛੋਟੇ ਬੱਚਿਆਂ ਵਾਲੀਆਂ, ਐਵੇਂ ਵੱਡੇ ਵਾਲੀਆਂ 15 ਦਿਨਾਂ ਤੱਕ ਆ ਜਾਣਗੀਆਂ ਬਾਈ ਹੁਣੀ ਕਹਿੰਦੇ। ਤੇ ਐਵੇਂ ਤੁਹਾਨੂੰ ਇੱਥੇ ਮਾਰਕੀਟ ਦੇ ਵਿੱਚੋਂ ਹਨਾ ਸਾਰਾ ਕੱਪੜਾ ਬਹੁਤ ਸਹੀ ਰੇਟਾਂ ਤੇ ਮਿਲ ਜੂ। ਤੇ ਆਹ ਲੋਅਰ ਦਾ ਕੀ ਪ੍ਰਾਈਸ ਹੈ ਜੀ? 200 ਰੁਪਏ। 200 ਦੇ ਵਿੱਚ ਤੁਸੀਂ ਲੋਅਰ ਜਿਹੜੀ ਲੈ ਸਕਦੇ ਹੋ। ਦੇਖੋ ਕਿੰਨੇ ਸਾਰੇ ਕਲਰ ਨੇ ਹਨਾ, ਆ ਬਲੂ ਆ ਗਿਆ, ਵਾਈਟ ਕਲਰ ਆ ਗਿਆ, ਤੇ ਐਵੇਂ ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਇੱਥੇ ਜਿਹੜੀਆਂ ਮਿਲ ਜਾਣਗੀਆਂ ਸੇਲ ਦੇ ਵਿੱਚ। ਤੇ ਬਹੁਤ ਠੀਕ ਰੇਟ ਤੁਹਾਨੂੰ ਜਿਹੜਾ ਕੱਪੜਾ ਇੱਥੋਂ ਮਿਲ ਜੂਗਾ। ਤੇ ਇਹ ਕੀ ਪ੍ਰਾਈਸ ਦਾ ਸੂਟ ਨੇ ਜੀ?
ਇਹ ਪਲਾਜ਼ੋ ਹੈ ਜੀ।
ਪਲਾਜੋ ਹੈ, ਠੀਕ ਹੈ, ਠੀਕ।
ਪਲਾਜ਼ੋ ਸਲਵਾਰ ਆ 250, 300।
250 300 ਪਲਾਜੋ ਸਲਵਾਰ ਆ ਬਾਈ ਹੁਣੀਆਂ ਕੋਲ।
150 ਤੋਂ ਸ਼ੁਰੂ ਹੋ ਜਾਂਦਾ ਜੀ।
150 ਤੋਂ
150 ਤੋਂ ਸ਼ੁਰੂ ਹੋ ਜਾਏਗਾ ਪਲਾਜ਼ੋ। ਇਹ ਸਲਵਾਰ ਹੈ ਜੀ 400 ਰੁਪਏ ਦੀ।
ਠੀਕ ਹੈ ਜੀ, ਠੀਕ ਹੈ। ਤੇ ਠੀਕ ਹੈ, ਇਹ ਚਿਕਨ ਆ, ਚਿਕਨ ਦੇ ਵਿੱਚ ਇੱਥੋਂ ਤੁਹਾਨੂੰ ਉਹ ਵੀ ਕੱਪੜੇ ਮਿਲ ਜਾਣਗੇ ਨਾ।
ਸਟ੍ਰੇਟ ਸਲਵਾਰ। ਠੀਕ ਹੈ
ਬਾਕੀ ਤੁਸੀਂ ਇਹ ਦੇਖੋ ਪਲਾਜੋ ਸਲਵਾਰ ਹੈ ਨਾ ਕਿੰਨੀਆਂ ਸਾਰੀਆਂ।
ਜੀ। ਪਲਾਜ਼ੋ 250 ਰੁਪਏ ਦੇ ਆ, 300 ਰੁਪਏ ਦੇ ਆ, ਇਸ ਤਰੀਕੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਪਲਾਜੋ ਹੋ ਗਏ ਜਿਵੇਂ, ਬਾਕੀ ਆਹ ਦੇਖੋ ਇੱਥੇ ਲਾਏ ਹੋਏ ਨਾ, ਐਵੇਂ ਸਾਰਾ ਕੱਪੜਾ ਤੁਹਾਨੂੰ ਇੱਥੋਂ ਮਿਲ ਜੂ। ਜਿਵੇਂ ਆਹ 150-150 ਰੁਪਏ ਇਹਨਾਂ ਨੇ ਇੱਥੇ ਲਾਇਆ ਹੋਇਆ, ਕੁੜਤੇ ਹੋ ਗਏ ਹਨਾ, ਪਲਾਜੋ ਹੋ ਗਏ, ਤੇ ਬਹੁਤ ਸਹੀ ਰੇਟਾਂ ਤੇ ਤੁਹਾਨੂੰ ਇੱਥੋਂ ਕੱਪੜਾ ਜਿਹੜਾ ਮਿਲ ਜੂਗਾ ਮਾਰਕੀਟ ਦੇ ਵਿੱਚੋਂ। ਅੱਗੇ ਚੱਲਦੇ ਹਾਂ ਆਪਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਆਹ ਸੂਟ ਇੱਥੇ ਜਿਵੇਂ ਪਏ ਨੇ ਦੇਖੋ, ਆਹ ਸਾਰੇ ਸੇਲ ਦੇ ਵਿੱਚ ਲਾਏ ਹੋਏ ਨੇ ਇਹਨਾਂ ਨੇ। ਇਹ ਤੁਹਾਨੂੰ ਬਹੁਤ ਸਹੀ ਰੇਟਾਂ ਤੇ ਇੱਥੋਂ ਜਿਹੜਾ ਕੱਪੜਾ ਉਹ ਮਿਲ ਜਾਂਦਾ। ਕੀ ਪ੍ਰਾਈਸ ਹੈ ਜੀ ਸੂਟ ਦਾ?
150 ਰੁਪਏ। ਠੀਕ ਹੈ ਜੀ, 5 ਮੀਟਰ ਹੈ ਜੀ। ਆਹ 150-150 ਦੇ ਵਿੱਚ ਤੁਹਾਨੂੰ 5 ਮੀਟਰ ਇੱਥੋਂ ਸੂਟ ਜਿਹੜੇ ਮਿਲ ਜਾਣਗੇ, ਉਹ ਵਾਲੇ ਸਾਰੇ। ਠੀਕ ਹੈ, ਠੀਕ ਹੈ। ਤੇ ਸਾਰਿਆਂ ਦਾ ਇੱਕੋ ਰੇਟ ਹੈ, ਜਿਹੜਾ ਮਰਜ਼ੀ ਪਸੰਦ ਕਰਕੇ ਤੁਸੀਂ ਇੱਥੋਂ ਲੈ ਸਕਦੇ ਹੋ। ਹਰੇਕ ਸੰਡੇ ਇਸ ਤਰ੍ਹਾਂ ਹੀ ਇੱਥੇ ਜਿਹੜੀ ਇਹ ਮਾਰਕੀਟ ਲੱਗਦੀ ਹੈ, ਇਹ ਸੇਲ ਜਿਹੜੀ ਲੱਗਦੀ ਹੈ ਸ਼ਹਿਰ ਪਟਿਆਲੇ ਦੇ ਵਿੱਚ, ਤੇ ਬਹੁਤ ਡਿਫਰੈਂਟ ਡਿਫਰੈਂਟ ਡਿਜ਼ਾਈਨ ਤੁਹਾਨੂੰ ਜਿਹੜੇ ਮਿਲ ਜਾਣਗੇ। 5 ਰੁਪਏ ਮੀਟਰ ਜੀ, ਆਹ ਲੈਸ ਤੁਹਾਨੂੰ 5 ਰੁਪਏ ਮੀਟਰ ਮਿਲ ਜੂ। ਤੇ ਕੋਈ ਮਰਜ਼ੀ ਇਹਨਾਂ ਚੋਂ ਬਾਈ, ਠੀਕ ਹੈ, ਜਿਹੜੀ ਮਰਜ਼ੀ ਲੈਸ 5 ਰੁਪਏ ਮੀਟਰ ਤੁਸੀਂ ਲੈ ਸਕਦੇ ਹੋ। ਕਲਰ ਦੇਖੋ ਵੀ ਕਿੰਨੇ ਸਾਰੇ ਨੇ ਨਾ ਲੈਸਾਂ ਦੇ, ਹਰੇਕ ਕਲਰ ਤੁਹਾਨੂੰ ਇੱਥੋਂ ਜਿਹੜਾ ਮਿਲ ਜੂਗਾ। ਜਿਵੇਂ ਆਪਾਂ ਤੁਹਾਨੂੰ ਸੂਟ ਦਿਖਾਏ ਨੇ, ਲੈਸਾਂ ਦਿਖਾਈਆਂ ਨੇ ਹਨਾ, ਇਸੇ ਤਰ੍ਹਾਂ ਬਹੁਤ ਸਾਰਾ ਸਮਾਨ ਤੁਹਾਨੂੰ ਇੱਥੋਂ ਸੇਲ ਦੇ ਵਿੱਚ ਜਿਹੜਾ ਮਿਲ ਜਾਂਦਾ। ਆ ਜਿਵੇਂ ਟੌਪ ਆ ਗਏ, ਕੀ ਪ੍ਰਾਈਸ ਆ ਬਈ ਟੌਪ ਦਾ? 100 ਰੁਪਏ। 100 ਰੁਪਈਆਂ ਦੇ ਵਿੱਚ ਤੁਹਾਨੂੰ ਆ ਜਿਹੜੇ ਟੌਪ ਮਿਲ ਜਾਣਗੇ ਇੱਥੋਂ, ਤੁਸੀਂ ਦੇਖ ਸਕਦੇ ਹੋ ਨਾ, ਕੋਈ ਵੀ ਤੁਸੀਂ ਇੱਥੋਂ ਪਸੰਦ ਕਰ ਸਕਦੇ ਹੋ। ਬਹੁਤ ਡਿਫਰੈਂਟ ਡਿਫਰੈਂਟ ਡਿਜ਼ਾਈਨ ਨੇਗੇ। ਤੇ ਆ ਵੀ 100 ਰੁਪਏ ਜੀ, ਆ ਵੀ 100-100 ਰੁਪਏ। ਤੇ ਇੱਥੋਂ ਤੁਸੀਂ ਲੱਭ ਕੇ ਜਿਹੜਾ ਲੈ ਸਕਦੇ ਹੋ ਨਾ, ਡਿਜ਼ਾਈਨ ਸਾਈਜ਼ ਸਾਰੇ ਤੁਹਾਨੂੰ ਇੱਥੋਂ ਤਕਰੀਬਨ ਮਿਲ ਜਾਣਗੇ। ਖੋਲ੍ਹ ਕੇ ਵੀ ਦਿਖਾ ਦਿੰਦੇ ਆ ਤੁਹਾਨੂੰ। ਤੇ ਐਵੇਂ ਦੇ ਜਿਹੜੇ ਟੌਪ ਤੁਸੀਂ ਸ਼ੋਰੂਮਾਂ ਦੇ ਵਿੱਚੋਂ ਮਹਿੰਗੇ ਮਹਿੰਗੇ ਲੈਂਦੇ ਹੋ, ਇੱਥੋਂ ਤੁਹਾਨੂੰ ਸਿਰਫ 100 ਰੁਪਈਆਂ ਦੇ ਵਿੱਚ ਮਿਲ ਜਾਣਗੇ। ਤੁਸੀਂ ਆਹ ਕੁਆਂਟੀਟੀ ਦੇਖੋ ਵੀ ਕਿੰਨੀ ਸਾਰੀ ਹੈ ਇੱਥੇ। ਆਹ ਕੱਪੜੇ ਦੀ ਕੁਆਲਿਟੀ ਵੀ ਬਹੁਤ ਵਧੀਆ, 100 ਰੁਪਈਆਂ ਦੇ ਵਿੱਚ ਕੀ ਮਾੜਾ ਬਈ ਹੈ ਨਾ, ਐਵੇਂ ਦਾ ਕੱਪੜਾ ਤੁਹਾਨੂੰ ਮਿਲਦਾ। ਤੇ ਇੱਥੇ ਵੀ ਤੁਸੀਂ ਦੇਖੋ ਬਹੁਤ ਸਾਰੀਆਂ ਆਹ ਟੀ-ਸ਼ਰਟਾਂ ਹੋ ਗਈਆਂ ਜਿਵੇਂ। ਤੇ ਕੀ ਪ੍ਰਾਈਸ ਹੈ ਜੀ ਟੀ-ਸ਼ਰਟ ਦਾ? 100 ਰੁਪਏ। 100-100 ਰੁਪਈਆਂ ਦੇ ਵਿੱਚ ਟੀ-ਸ਼ਰਟਾਂ ਮਿਲ ਜਾਣਗੀਆਂ ਤੁਹਾਨੂੰ। ਬਹੁਤ ਡਿਫਰੈਂਟ ਡਿਫਰੈਂਟ ਕਲਰ ਹੋ ਗਏ। ਤੇ ਆਹ ਕੁਝ ਹੋਰ ਇੱਥੇ ਸੋਫਿਆਂ ਦਾ ਕੱਪੜਾ ਜੀ, ਠੀਕ, ਕੀ ਪ੍ਰਾਈਸ ਹੈ ਜੀ ਇਹਦਾ?
650।
ਅੱਛਾ ਜੀ, 650 ਰੁਪਈਆਂ ਦਾ ਸੈੱਟ ਆ ਇਹ। ਸੋਫਿਆਂ ਦੇ ਕੱਪੜੇ ਵੀ ਤੁਹਾਨੂੰ ਇਹਦੇ ਸੇਲ ਦੇ ਵਿੱਚ ਜਿਹੜੇ ਮਿਲ ਜਾਣਗੇ। ਜਿਵੇਂ ਸੂਟ ਨੇ ਹਨਾ, ਉਹਨਾਂ ਦੇ ਨਾਲ ਨਾਲ ਸੋਫਿਆਂ ਦੇ ਕੱਪੜੇ ਵੀ ਤੁਸੀਂ ਜਿਹੜੇ ਇੱਥੋਂ ਲੈ ਸਕਦੇ ਹੋ। ਤੇ ਆਹ ਵੀ ਇੱਥੇ ਸੂਟ ਆ ਗਏ। ਕੀ ਪ੍ਰਾਈਸ ਅੰਕਲ ਸੂਟ ਦਾ ਜੀ?
300, 400,
ਠੀਕ ਹੈ ਜੀ, 300 ਤੇ 400 ਹਨਾ, ਐਵੇਂ ਤੁਹਾਨੂੰ ਸੂਟ ਜਿਹੜੇ ਮਿਲ ਜਾਣਗੇ।
350 ਗਈ ਹੈ।
ਇਹ 350 ਹੈ ਜੀ। ਠੀਕ ਹੈ ਜੀ।
400, 350।
ਇਹ ਕਿੰਨੇ ਮੀਟਰ ਹੁੰਦਾ ਜੀ?
5 ਮੀਟਰ ਕੱਪੜਾ ਹੁੰਦਾ।
ਠੀਕ ਹੈ, 5 ਮੀਟਰ ਕੱਪੜਾ ਤੁਹਾਨੂੰ ਇੱਥੋਂ ਜਿਹੜਾ ਮਿਲ ਜੂ ਸੇਲ ਦੇ ਵਿੱਚੋਂ। ਤੇ ਇੱਧਰ ਕੁਛ ਆ ਜਿਵੇਂ ਹੋਰ ਸਮਾਨ ਆ ਗਿਆ ਹਨਾ, ਵਰਤੋਂ ਵਾਲਾ ਜਿਹੜਾ, ਜਿਵੇਂ ਘਰਾਂ ਦੇ ਵਿੱਚ ਵਰਤਣ ਵਾਲਾ, ਕਿਚਨ ਦੇ ਵਿੱਚ ਵਰਤਣ ਵਾਲਾ, ਉਹ ਵੀ ਤੁਸੀਂ ਇਹ ਸੇਲ ਦੇ ਵਿੱਚ ਜਿਹੜਾ ਲੈ ਸਕਦੇ ਹੋ। ਤੇ ਐਵੇਂ ਇਹ ਬਹੁਤ ਵੱਡੀ ਜਿਹੜੀ ਸੇਲ ਲੱਗਦੀ ਹੈ, ਬਹੁਤ ਵੱਡੀ ਇਹ ਮਾਰਕੀਟ ਜਿਹੜੀ ਲੱਗਦੀ ਹੈਗੀ ਆਪਣੇ ਇੱਥੇ ਸ਼ਹਿਰ ਪਟਿਆਲੇ ਦੇ ਵਿੱਚ, ਅਦਾਲਤ ਬਾਜ਼ਾਰ ਦੇ ਵਿੱਚ। ਤੇ ਆਹ ਇੱਥੇ ਕੁਝ ਹੋਰ ਜਿਵੇਂ ਕੁੜਤੇ ਆ ਗਏ, ਐਵੇਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ। ਕੀ ਪ੍ਰਾਈਸ ਆ ਬਾਈ ਕੁੜਤੇ ਦਾ?
450 ਸਟਾਰਟਿੰਗ ਹੈ ਸਰ, ਖਾਲੀ ਕੁੜਤਾ 200 ਤੋਂ ਸਟਾਰਟ ਹੈ ਜੀ।
450 ਤੋਂ।
ਇੱਦਾਂ ਦਾ ਆਵੇਗਾ ਪਲੇਨ ਕੁੜਤਾ, ਇਹਦੇ ਨਾਲ ਦਾ ਸ਼ਾਰਟ ਕੁੜਤਾ ਆਇਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਇਹ 200 ਤੋਂ?
ਨਹੀਂ, ਇਹ ਕੋਟ ਸੈਟ ਆਏਗਾ ਸਰ, ਤੇ 500 ਦੀ ਰੇਂਜ 'ਚ ਆਏਗਾ।
ਹਾਂਜੀ, ਅੱਛਾ, ਠੀਕ ਹੈ ਜੀ।
ਇੱਦਾਂ ਦੇ ਕਾਟਨ ਦੇ।
ਹਾਂਜੀ,
ਤੇ ਫੈਂਸੀ ਦੇਖਣੇ ਤੇ ਇਸ ਤਰ੍ਹਾਂ ਦੇ ਆਉਣਗੇ। ਇਹ 600 ਰੁਪਏ ਤੋਂ ਸਟਾਰਟ ਹੋ ਜਾਏਗਾ ਫੈਂਸੀ ਮਸਲੀਨ ਦੇ ਵਿੱਚ।
ਇਹ ਠੀਕ ਹੈ, ਠੀਕ ਹੈ, ਠੀਕ ਹੈ ਜੀ। 600 ਰੁਪਈਆਂ ਦੇ ਵਿੱਚ ਹਨਾ ਤੁਹਾਨੂੰ ਇੱਥੋਂ ਮਿਲ ਜੂ, 500 ਦੇ ਵਿੱਚੋਂ ਮਿਲ ਜੂ। ਕਾਫੀ ਸਾਰੀਆਂ ਆਪਸ਼ਨਸ ਨੇ, ਡਿਜ਼ਾਈਨ ਦੇ ਅਕੋਰਡਿੰਗ ਹੈ, ਜਿਵੇਂ ਕੁੜਤਿਆਂ ਦਾ ਡਿਜ਼ਾਈਨ ਹੋ ਗਿਆ, ਉਹ ਅਕੋਰਡਿੰਗ ਜਿਹੜਾ ਇੱਥੇ ਪ੍ਰਾਈਸ ਤੁਹਾਨੂੰ ਜਿਹੜਾ ਮਿਲ ਜੂ। ਐਵੇਂ ਸੋਹਣੇ ਸੋਹਣੇ ਤੁਸੀਂ ਇੱਥੋਂ ਜਿਹੜੇ ਆਹ ਕੁੜਤੇ ਲੈ ਸਕਦੇ ਹੋ। ਕੁਛ ਆਹ ਜੁਐਲਰੀ ਵਾਲੀਆਂ ਚੀਜ਼ਾਂ ਵੀ ਇੱਥੇ ਹੈਗੀਆਂ ਨੇ, ਇਹ ਵੀ ਤੁਹਾਨੂੰ ਜਿਹੜੀਆਂ ਇੱਥੋਂ ਮਿਲ ਜਾਣਗੀਆਂ ਨਾ, ਜਿਵੇਂ ਕੰਨਾਂ ਦੇ ਵਿੱਚ ਪਾਉਣ ਨੂੰ, ਹੱਥਾਂ ਦੇ ਵਿੱਚ ਪਾਉਣ ਨੂੰ। ਕੀ ਪ੍ਰਾਈਸ ਅੰਕਲ ਇਹਨਾਂ ਦਾ?
ਅੱਛਾ, ਤੇ ਆ ਵੀ ਉੱਪਰ ਲੱਗੇ ਹੋਏ ਨੇ ਕੁਛ ਨਾ, ਜਿਵੇਂ ਕੰਨਾਂ ਦੇ ਵਿੱਚ ਪਾਉਣ ਵਾਲੇ ਹੋ ਗਏ। ਤੇ ਐਵੇਂ ਦੀ ਬਹੁਤ ਸੋਹਣੀ ਸੋਹਣੀ ਜਵੈਲਰੀ ਵੀ ਤੁਹਾਨੂੰ ਇੱਥੋਂ ਜਿਹੜੀ ਮਿਲ ਜੂਗੀ ਇਹ ਮਾਰਕੀਟ ਦੇ ਵਿੱਚੋਂ। ਤੇ ਇਸ ਤਰ੍ਹਾਂ ਇਹ ਬਹੁਤ ਵੱਡੀ ਸੇਲ ਜਿਹੜੀ ਇਹ ਲੱਗਦੀ ਹੈ। ਜਿਵੇਂ ਆਹ ਤੁਸੀਂ ਸੂਟ ਇੱਥੇ ਦੇਖ ਸਕਦੇ ਹੋ ਨਾ, ਤੁਹਾਨੂੰ 200 250 ਦੇ ਵਿੱਚ ਜਿਹੜੇ ਇੱਥੋਂ ਸੂਟ ਮਿਲ ਜਾਣਗੇ ਤੇ ਬਹੁਤ ਸਾਰੇ ਕਲਰਾਂ ਦੀ ਆਪਸ਼ਨ ਬਹੁਤ ਜ਼ਿਆਦਾ ਮਿਲੂ, ਤੁਸੀਂ ਇੱਥੋਂ ਸਿਲੈਕਟ ਕਰਕੇ ਜਿਹੜੀ ਆ ਕੇ ਲੈ ਸਕਦੇ ਹੋ। ਤੇ ਆਹ ਜਿਵੇਂ ਬੈੱਡ ਸ਼ੀਟਾਂ ਹੋ ਗਈਆਂ, ਇਹ ਕੀ ਪ੍ਰਾਈਸ ਆ ਬਾਈ ਬੈੱਡ ਸ਼ੀਟ ਦਾ? 300। ਤੇ 300 ਦੇ ਵਿੱਚ, 300 ਦੇ ਵਿੱਚ ਤੁਹਾਨੂੰ ਜਿਹੜੀ ਇਹ ਬੈੱਡ ਸ਼ੀਟ ਇੱਥੇ ਮਿਲ ਜੂ ਫੁੱਲ ਸਾਈਜ਼। ਤੇ ਬਹੁਤ ਸਾਰੀਆਂ ਆਪਸ਼ਨਸ ਨੇ, ਕਲਰ ਤੁਸੀਂ ਦੇਖੋ ਨਾ ਕਿੰਨੇ ਸਾਰੇ ਨੇ। ਤੇ
Single bed, double bed, AC comforter ਸਭ ਕੁਝ।
ਸਿੰਗਲ ਬੈੱਡ ਕਿੰਨੇ ਦੀ ਹੈ ਜੀ?
ਸਿੰਗਲ ਬੈੱਡ 200 ਦੀ ਹੈ, ਫੁੱਲ ਸਾਈਜ਼।
ਠੀਕ ਹੈ, ਸਿੰਗਲ ਬੈੱਡ 200 ਦੀ ਹੈ।
ਆਪਣੇ ਕੋਲ ਉਰੇ ਬੈੱਡ ਸ਼ੀਟ ਮਿਲਦੀ ਹੈ ਫੁੱਲ ਸਾਈਜ਼, ਠੀਕ ਹੈ। ਕੱਪੜੇ ਦੀ ਫੁੱਲ ਗਾਰੰਟੀ ਹੁੰਦੀ ਹੈ, ਗਲੇਸ ਕਾਟਨ ਚ ਹੁੰਦੀ ਹੈ ਤੇ ਆਪਣਾ ਰੂਟੀਨ ਚ ਵੀ ਲੱਗਦਾ, ਸੰਡੇ ਚ ਵੀ ਲੱਗਦਾ। ਕਲਰ ਡਿਜ਼ਾਈਨਿੰਗ ਦੀ ਆਪਸ਼ਨ ਬਹੁਤ ਮਿਲ ਜੇਗੀ ਆਪਾਂ ਨੂੰ, ਕਲਰ ਬਹੁਤ ਆਣਗੇ, ਇੱਕ ਤੋਂ ਇੱਕ ਕਲਰ ਮਿਲ ਜਾਏਗਾ। ਜਿਵੇਂ ਡਬਲ ਬੈੱਡ ਦੀ ਆ ਗਈ, ਇਹ ਸਿੰਗਲ ਬੈੱਡ ਆ ਗਈ, ਇਹ ਸਿੰਗਲ ਬੈੱਡ ਆ ਜਾਂਦੀ ਹੈ ਦੀਵਾਨ ਦੀ, 6-4 ਦੇ ਦੀਵਾਨ ਦੀ। ਆ ਸੱਤੀ ਫੜੀ, 6-4 ਦੇ ਦੀਵਾਨ ਦੀ ਆਏਗੀ ਫੁੱਲ ਸਾਈਜ਼। ਇਸ 'ਚ ਤੁਹਾਨੂੰ ਡਬਲ ਮਿਲ ਜਾਏਗੀ, ਡਬਲ ਬੈੱਡ ਦੀ ਫੁੱਲ ਸਾਈਜ਼। ਜਿਵੇਂ ਇੱਕ ਸਾਡੇ ਕੋਲ ਬਹੁਤ ਵਧੀਆ ਆਰਟੀਕਲ ਹੈ ਇਹ ਵਾਲਾ, ਕਲਰ ਡਿਜ਼ਾਈਨ ਸਾਰੇ ਹੀ ਵਧੀਆ ਹੋਣਗੇ। ਇਹ ਦੇਖੋ, ਸਾਈਜ਼ ਚੈੱਕ ਕਰਿਓ। ਬਾਹਰ ਹੋ ਜਾ, ਬਾਹਰ ਨੂੰ, ਬਾਹਰ ਨੂੰ ਹੋ ਜਾ।
ਇਹ ਡਬਲ ਦੀ ਆ ਗਈ ਜੀ,
ਇਹ ਡਬਲ ਦੀ ਆ ਗਈ ਫੁੱਲ, ਖੋਲ ਇਹਨੂੰ, ਸਿੱਟ ਉੱਪਰ ਨੂੰ। ਦੇਖੋ, ਸਾਈਜ਼ ਚੈੱਕ ਕਰੋ,
ਪੂਰਾ ਖੁੱਲਾ ਸਾਈਜ਼ ਆ ਨਾ ਇਹ।
ਫੁੱਲ ਸਾਈਜ਼ ਹੋਏਗਾ, 6 4 ਆਪਣਾ 6 ਇੰਚੀ ਗੱਦੇ ਲਈ ਫੁੱਲ ਸਾਈਜ਼।
ਠੀਕ ਹੈ ਜੀ।
ਦਵਾਰਕਾ ਚੀਪ ਸਟੋਰ ਦੇ ਬਿਲਕੁਲ ਸਾਹਮਣੇ ਬੈਠਦੇ ਆਪਾਂ, ਡੇਲੀ ਲੱਗਦਾ ਆਪਣਾ ਉਰੇ ਬਾਹਰ ਕਾਊਂਟਰ।
ਡੇਲੀ ਲਾਉਣੀ ਹੈ ਜੀ?
ਹਾਂ, ਡੇਲੀ ਲਗਾਉਂਦੇ ਆ।
ਡੇਲੀ ਲਾਉਂਦੇ ਨੇ ਬਾਈ।
ਕੱਪੜੇ ਦੀ ਫੁੱਲ ਗਾਰੰਟੀ ਹੋਏਗੀ, ਕਲਰ ਫੇਡ ਹੋ ਗਿਆ, ਸ਼ਰਿੰਕ ਹੋ ਗਿਆ, ਵਾਪਸ ਲਿਆਣਾ, ਪੈਸੇ ਵੀ ਰਿਟਰਨ ਹੋ ਜਾਣਗੇ, ਚੇਂਜ ਕਰਨਾ ਚੇਂਜ ਵੀ ਹੋ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲ ਏਸੀ ਕੰਫਰਟਰ ਮਿਲ ਜਾਣਗੇ, ਏਸੀ ਕੰਫਰਟਰ ਦੀ ਵੀ ਫੁੱਲ ਆਪਸ਼ਨ ਮਿਲੇਗੀ ਆਪਣੇ ਕੋਲ। ਬਾਕੀ ਆਰਡਰ ਕਰਨਾ ਕੁਛ, ਉਹ ਵੀ ਹੋ ਜਾਏਗਾ ਤੁਹਾਡਾ। ਏਸੀ ਕੰਫਰਟਰ ਆਏਗਾ, ਦੋਨੋਂ ਸਾਈਡ ਯੂਜ਼ ਹੁੰਦਾ ਹੈ, ਦੋਨੋਂ ਸਾਈਡ ਯੂਜ਼ ਕਰ ਸਕਦੇ ਹੋ ਤੁਸੀਂ।
ਇਹਦਾ ਪ੍ਰਾਈਸ ਕਿੰਨਾ?
ਇਹਦਾ ਆਪਣਾ ਹੈਗਾ 500 ਦਾ। ਦੁਕਾਨ ਤੇ 650 700 ਸੇਲ ਹੁੰਦਾ ਹੈ, ਆਪਣੇ ਕੋਲ 500 ਰੁਪਏ ਦਾ ਮਿਲੇਗਾ। ਇਹਨਾਂ 'ਚ ਵੀ ਕਲਰ ਆਪਸ਼ਨ ਵਾਧੂ ਮਿਲ ਜਾਏਗੀ। ਆ ਦੇਖੋ, ਕਲਰ ਆਪਸ਼ਨ ਏਸੀ ਕੰਫਰਟਰ ਦੀ ਵਾਧੂ ਮਿਲੇਗੀ। ਆ ਗਿਆ, ਆ ਡਿਜ਼ਾਈਨ ਆ ਗਿਆ, ਇਹ ਮਿਲ ਜਾਏਗਾ, ਇਹ ਆ ਜਾਏਗਾ, ਇਹ ਆ ਜਾਏਗਾ। ਬਾਕੀ 20 15 20 ਡਿਜ਼ਾਈਨ ਹੁੰਦੇ ਆ ਇਹਨਾਂ ਦੇ ਵਿੱਚ, ਕਲਰ ਡਿਜ਼ਾਈਨ ਦੋਨੋਂ ਸਾਈਡ ਯੂਜ਼ ਹੁੰਦੇ ਆ, ਰਿਵਰਸੀਬਲ ਹੁੰਦਾ ਦੋਨੋਂ।
ਠੀਕ ਹੈ ਜੀ।
ਆ ਗਿਆ, ਮਿਲ ਜਾਏਗਾ।
ਇਹ ਸਾਰਾ ਸਿੰਗਲ ਬੈੱਡ ਤੇ?
ਇਹ ਸਿੰਗਲ ਬੈੱਡ ਚ ਆਏਗਾ। ਇੱਕ ਆਰਟੀਕਲ ਆ ਜਾਏਗਾ, ਦੇਖੋ,
ਇਹਦਾ ਕਿੰਨਾ ਪ੍ਰਾਈਸ ਹੈ ਜੀ?
200 ਰੁਪਏ। ਪਿੱਲੋ ਕਵਰ ਵੀ ਇਸ ਦੇ ਨਾਲ ਬੜਾ ਸਾਈਜ਼ ਹੋਏਗਾ, ਛੋਟਾ ਨਹੀਂ ਹੋਏਗਾ। ਦੇਖੋ, ਫੁੱਲ ਸਾਈਜ਼ ਪਿੱਲੋ ਕਵਰ ਹੋਏਗਾ ਬੜਾ।
ਜਿਵੇਂ ਆਪਾਂ ਤੁਹਾਨੂੰ ਬੈੱਡ ਸ਼ੀਟਸ ਦਿਖਾਈਆਂ ਨੇ ਹਨਾ, ਬਾਈ ਹੁਣੀਆਂ ਨੇ ਸਾਰੀਆਂ ਬੈੱਡ ਸ਼ੀਟਾਂ ਦਿਖਾਈਆਂ ਨੇ, ਇਸੇ ਤਰ੍ਹਾਂ ਤੁਸੀਂ ਬੈੱਡ ਸ਼ੀਟ ਵੀ ਇੱਥੋਂ ਜਿਹੜੀਆਂ ਲੈ ਸਕਦੇ ਹੋ ਸੇਲ ਦੇ ਵਿੱਚੋਂ। ਤੇ ਪੰਜਾਬੀ ਜੁੱਤੀਆਂ ਹੋ ਗਈਆਂ, ਸੂਟ ਹੋ ਗਏ ਹਨਾ, ਤੇ ਆਪਣੇ ਸ਼ਰਟਾਂ ਹੋ ਗਈਆਂ, ਟੀ ਸ਼ਰਟਾਂ ਸਾਰੀਆਂ ਤੁਹਾਨੂੰ ਆਫ ਦੇ ਵਿੱਚ ਜਿਹੜੀਆਂ ਮਿਲ ਜਾਣਗੀਆਂ। ਤੇ ਆਹ ਵੀ ਤੁਸੀਂ ਦੇਖੋ ਇੱਥੇ ਜਿਵੇਂ ਬਹੁਤ ਸਾਰੀਆਂ ਜੁੱਤੀਆਂ ਜਿਹੜੀਆਂ ਬਾਹਰ ਲਾਈਆਂ ਹੋਈਆਂ ਨੇ ਹਨਾ। ਇਸੇ ਤਰ੍ਹਾਂ ਸਾਰਾ ਤੁਹਾਨੂੰ ਸੰਡੇ ਸੇਲ ਦੇ ਵਿੱਚੋਂ ਇੱਥੋਂ ਜਿਹੜਾ ਮਿਲੂ ਸਾਰਾ ਸਮਾਨ ਹਨਾ, ਬਹੁਤ ਸਹੀ ਰੇਟਾਂ ਤੇ, ਤੇ ਸਾਰਾ ਕੱਪੜਾ ਆਫ ਦੇ ਵਿੱਚੋਂ ਤੁਹਾਨੂੰ ਮਿਲੂ। ਕੁਛ ਆ ਜਿਵੇਂ ਛੋਟੇ ਬੱਚਿਆਂ ਵਾਲੇ ਕੱਪੜੇ ਹੋ ਗਏ, ਇਹ ਵੀ ਜਿਹੜੇ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਜੁਐਲਰੀ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ ਲੱਗੀਆਂ ਹੋਈਆਂ। ਤੇ ਆਹ ਵੀ ਇੱਥੇ ਸੂਟ ਤੁਸੀਂ ਦੇਖੋ ਜਿਵੇਂ ਲੱਗੇ ਹੋਏ ਹਨਾ, ਇਹ ਸਾਰੇ 5-5 ਮੀਟਰ ਜਿਹੜੇ ਸੂਟ ਹੁੰਦੇ ਨੇ, ਸਾਰੇ ਤੁਸੀਂ ਸੇਲ ਦੇ ਵਿੱਚੋਂ ਜਿਹੜੇ ਲੈ ਸਕਦੇ ਹੋ। ਹਰੇਕ ਸੰਡੇ ਇਸੇ ਤਰ੍ਹਾਂ ਮਾਰਕੀਟ ਜਿਹੜੀ ਲੱਗਦੀ ਹੈ, ਹਰੇਕ ਸੰਡੇ ਐਵੇਂ ਹੀ ਜਿਹੜੇ ਇੱਥੇ ਸੂਟ ਕੱਪੜੇ ਸਾਰੇ ਬਾਹਰ ਉਹ ਲਾਏ ਜਾਂਦੇ ਨੇਗੇ ਪਟਿਆਲੇ ਦੀ ਮਾਰਕੀਟ ਵਿੱਚ। ਆਹ ਤੁਸੀਂ ਦੇਖੋ ਸਾਰੀ ਜੁਐਲਰੀ ਹੋ ਗਈ ਹਨਾ, ਕੁਛ ਆਹ ਛੋਟੇ ਬੱਚਿਆਂ ਦੇ ਕੱਪੜੇ ਹੋ ਗਏ, ਤੇ ਆਹ ਹੋਰ ਇੱਥੇ ਕਢਾਈ ਵਾਲੇ ਸੂਟ ਹੋ ਗਏ ਜਿਵੇਂ, ਤੇ ਇਹ ਵੀ ਸਾਰੇ ਇੱਥੇ ਸੇਲ ਦੇ ਵਿੱਚ ਜਿਹੜੇ ਇਹਨਾਂ ਨੇ ਲਾਏ ਹੋਏ ਨੇਗੇ। ਤੇ ਇਸੇ ਤਰ੍ਹਾਂ ਬਹੁਤ ਸਾਰਾ ਕੱਪੜਾ ਤੇ ਜੁੱਤੀਆਂ ਇੱਥੇ ਤੁਹਾਨੂੰ ਮਾਰਕੀਟ ਦੇ ਵਿੱਚੋਂ ਜਿਹੜੀਆਂ ਮਿਲ ਜਾਣਗੀਆਂ। ਤੇ ਦੋਨੋਂ ਸਾਈਡ ਦੁਕਾਨਾਂ ਲੱਗਦੀਆਂ ਨੇ ਇੱਥੇ ਮਾਰਕੀਟ ਦੇ ਵਿੱਚ। ਤੇ ਜਿਵੇਂ ਆਹ ਸਾਈਡ ਆਪਾਂ ਤੁਹਾਨੂੰ ਦਿਖਾਈਆਂ ਨੇ, ਕੁਝ ਕੁੜਤੇ ਇੱਥੇ ਜਿਵੇਂ ਲਾਏ ਹੋਏ ਨੇ ਹਨਾ, ਤੇ ਉਸੇ ਤਰ੍ਹਾਂ ਦੂਸਰੀ ਸਾਈਡ ਵੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹ ਵੀ ਆਪਾਂ ਤੁਹਾਨੂੰ ਸਾਰੀਆਂ ਜਿਹੜੀਆਂ ਦਿਖਾਵਾਂਗੇ। ਤੇ ਦੂਰ ਤੱਕ ਇਹ ਮਾਰਕੀਟ ਲੱਗਦੀ ਹੈ, ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇਗੀਆਂ। ਤੇ ਆਮ ਦਿਨਾਂ ਦੇ ਵਿੱਚ ਦੂਸਰੀਆਂ ਸ਼ਾਪ ਹੁੰਦੀਆਂ ਨੇ ਜਿਵੇਂ ਮੰਡੇ ਤੋਂ ਲੈ ਕੇ ਸ਼ਨੀਵਾਰ ਤੱਕ, ਬਾਕੀ ਆਪਣਾ ਸੰਡੇ ਨੂੰ ਇਹ ਸਾਰੀ ਸੇਲ ਲੱਗਦੀ ਹੈ ਇੱਥੇ। ਤੇ ਸਾਰੇ ਐਵੇਂ ਹੀ ਕੱਪੜੇ ਜਿਹੜੇ ਇੱਥੇ ਬਾਹਰ ਲਾਏ ਜਾਂਦੇ ਨੇ। ਸੂਟ ਬਹੁਤ ਸਹੀ ਰੇਟਾਂ ਤੇ ਇੱਥੋਂ ਮਿਲ ਜਾਂਦੇ ਨੇ। ਕੱਪੜੇ ਦੀ ਕੁਆਲਿਟੀ ਤੁਸੀਂ ਆ ਕੇ ਜਿਹੜੀ ਇੱਥੋਂ ਚੈੱਕ ਕਰ ਸਕਦੇ ਹੋ ਹਨਾ। ਤੇ ਕੁਛ ਇੱਧਰ ਹੋਰ ਜਿਵੇਂ ਆਹ ਲੈਸਾਂ ਹੋ ਗਈਆਂ, ਪਹਿਲਾਂ ਵੀ ਆਪਾਂ ਤੁਹਾਨੂੰ ਲੈਸਾਂ ਦਿਖਾਈਆਂ ਹੀ ਸੀਗੀਆਂ, ਤੇ ਇੱਥੋਂ ਤੁਹਾਨੂੰ ਇਹ ਵੀ ਮਿਲ ਜਾਣਗੀਆਂ। ਤੇ ਇਸੇ ਤਰ੍ਹਾਂ ਕੱਪੜਾ ਹੋ ਗਿਆ, ਜੁਐਲਰੀ ਹੋ ਗਈ, ਜੁੱਤੀਆਂ ਹੋ ਗਈਆਂ, ਤੁਸੀਂ ਬਹੁਤ ਸਹੀ ਰੇਟਾਂ ਤੇ ਇੱਥੋਂ ਲੈ ਸਕਦੇ ਹੋ। ਆਹ ਕੁਛ ਟਾਵਲ ਹੋ ਗਏ ਜਿਵੇਂ ਵੀ, ਕੱਪੜਿਆਂ ਵਾਲੀਆਂ ਦੁਕਾਨਾਂ ਸਾਰੀਆਂ ਸੰਡੇ ਨੂੰ ਜਿਹੜੀਆਂ ਇੱਥੇ ਲੱਗਦੀਆਂ ਨੇ। ਤੇ ਇੱਧਰ ਜਿਵੇਂ ਕੁਛ ਆਹ ਟੀ-ਸ਼ਰਟਾਂ ਹੋ ਗਈਆਂ ਲੱਗੀਆਂ ਹੋਈਆਂ, ਤੇ ਇਹ ਵੀ ਸਾਰਾ ਸੰਡੇ ਨੂੰ ਇਸੇ ਤਰ੍ਹਾਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਆਹ ਵੀ ਇੱਥੇ ਜਿਵੇਂ ਟੀ-ਸ਼ਰਟਾਂ ਹੋ ਗਈਆਂ। ਕੀ ਪ੍ਰਾਈਸ ਆ ਬਾਈ ਟੀ-ਸ਼ਰਟਾਂ ਦਾ? 200 ਰੁਪਏ, 200 ਰੁਪਏ ਪ੍ਰਾਈਸ ਆ ਟੀ-ਸ਼ਰਟਾਂ ਦਾ। ਤੇ ਆਹ ਲੋਅਰਾਂ ਹੋ ਗਈਆਂ ਜਿਵੇਂ, ਤੇ ਐਸੇ ਤਰ੍ਹਾਂ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਹਾਂਜੀ ਹਾਂਜੀ।
ਆ ਗਏ ਜੀ, ਆ ਗਏ। ਬਾਈ ਕਹਿੰਦੇ ਪਟਿਆਲੇ ਸ਼ਹਿਰ ਦੀਆਂ ਮਸ਼ਹੂਰ ਚੀਜ਼ਾਂ ਨੇ ਸਾਡੇ ਕੋਲ।
ਨਾਲੇ ਰੇਟ ਘੱਟ।
ਅੱਛਾ ਜੀ, ਕੀ ਪ੍ਰਾਈਸ ਹੈ ਇਹਦਾ?
ਇਹ ਭਾਜੀ ਤੁਹਾਨੂੰ ਦਵਾਂਗਾ 150 ਦੀਆਂ ਦੋ।
ਠੀਕ ਹੈ।
ਮਾਰਕੀਟ 'ਚ ਕੋਈ 800 ਦੀ ਵਿਕਰੀ ਹੈ, 900 ਦੀ ਵਿਕਰੀ ਹੈ। ਇਹ ਸਾਰਾ ਫੈਂਸੀ ਮਾਲ ਹੈ ਪਟਿਆਲੇ 'ਚ, ਸਾਰੀਆਂ ਕਢਾਈ ਦੀਆਂ ਜੁੱਤੀਆਂ ਨੇ ਫੈਂਸੀ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਜੁੱਤੀ 800 900 ਤੋਂ ਘੱਟ ਨਹੀਂ ਹੈ।
ਕਿਹੜੇ ਕਿਹੜੇ ਸਾਈਜ਼ ਸਾਰੇ ਮਿਲ ਜਾਣਗੇ?
ਸਪੈਸ਼ਲ ਆਈਟਮ ਹੈ। ਇਹ ਸਾਰੇ ਸਾਈਜ਼ ਭਾਜੀ, ਅਸੀਂ ਮਾਲ ਚੱਕਦੇ ਹਾਂ ਦੁਕਾਨਾਂ ਤੋਂ, ਜਿਹੜਾ ਰਹਿ ਜਾਂਦਾ ਥੋੜਾ ਬਹੁਤਾ, ਇਹ ਉਹਦੀ ਸੇਲ ਲਾਈ ਹੈ ਸਾਰੀ।
ਹਾਂਜੀ। ਠੀਕ ਹੈ ਜੀ।
ਸਾਰਾ ਪਿੱਛੇ ਤੱਕ ਮਾਲ ਪਿਆ, ਸਿਲਾਈ ਦੀ ਜੁੱਤੀ ਹੈ ਸਾਰੀ ਫੈਂਸੀ।
ਠੀਕ ਹੈ ਜੀ। ਹਰੇਕ ਸੰਡੇ ਆਉਂਦੇ ਹੋ?
ਹਾਂਜੀ, ਹਰ ਸੰਡੇ ਜੀ ਉਰੇ। ਆਹ ਦੇਖੋ ਜੀ, ਇਹ ਪਾਕਿਸਤਾਨੀ ਹੈ, ਬਹੁਤ ਚੱਲ ਰਹੀ ਹੈ।
ਠੀਕ ਹੈ। ਅੱਛਾ ਜੀ।
ਬਹੁਤ ਆਈਟਮਾਂ ਚੱਲ ਰਹੀਆਂ ਨੇ।
ਠੀਕ ਹੈ। ਐਵੇਂ ਦੀਆਂ ਜੁੱਤੀਆਂ ਵੀ ਤੁਹਾਨੂੰ ਪੰਜਾਬੀ ਮਿਲ ਜਾਣਗੀਆਂ।
ਕੀ ਨਾਮ ਕਿਆ ਭਾਜੀ ਇਹਨਾਂ ਦਾ?
ਤੇ ਉਹ ਜਿਵੇਂ ਤੁਸੀਂ ਦੇਖੋ ਉਧਰ ਸਟਾਕ ਸਾਰਾ ਪਿਆ ਹਨਾ, ਤੇ ਬਹੁਤ ਸਾਰੀਆਂ ਜੁੱਤੀਆਂ ਪਈਆਂ ਨੇ ਬਾਈ ਹੋਣੀਆਂ ਕੋਲ। ਹਰੇਕ ਸੰਡੇ ਹੀ ਬਾਈ ਕਹਿੰਦੇ ਅਸੀਂ ਦੁਕਾਨ ਜਿਹੜੀ ਲਾਉਂਦੇ ਆ। ਆਹ ਬਾਈ ਹੋਣੀ ਨੇ, ਇਹਨਾਂ ਦੀ ਸ਼ਾਪ ਆ ਇੱਥੇ ਜੁੱਤੀਆਂ ਦੀ। ਬਾਈ ਕਹਿੰਦੇ ਅਸੀਂ ਹਰੇਕ, ਹਾਂਜੀ।
ਇਹ ਟੈਂਕ ਦਿਖਾਓ ਜੀ, ਇਹ ਟੈਂਕ ਮਸ਼ਹੂਰ ਹੈ ਸਾਹਮਣੇ, ਇਹ ਟੈਂਕ, ਇਹ ਟੈਂਕ, ਇਹ ਟੈਂਕ।
ਅੱਛਾ, ਇਹ ਏਅਰ ਟੈਂਟ, ਏਅਰ ਟੈਂਕ। ਅੱਛਾ ਅੱਛਾ, ਹਾਂ ਟੈਂਕ ਬਣਿਆ ਹੋਇਆ।
ਹਾਂਜੀ, ਟੈਂਕ ਬਣਿਆ ਹੋਇਆ ਨਾ ਜੀ ਉੱਪਰ ਪਾਣੀ ਵਾਲਾ।
ਠੀਕ ਹੈ, ਠੀਕ ਹੈ। ਏਅਰ ਟੈਂਕ ਬਣਿਆ ਹੋਇਆ ਬਾਈ ਕਹਿੰਦੇ, ਉਹਦੇ ਕੋਲੇ ਬਾਈ ਹੋਣੀ ਦੁਕਾਨ ਲਾਉਂਦੇ ਨੇ ਆਹ ਸੰਡੇ ਨੂੰ। ਤੇ ਆਹ ਜਿਵੇਂ ਇੱਥੇ ਟੌਪ ਹੋ ਗਏ ਹਨਾ ਲੱਗੇ ਹੋਏ, ਇਹ ਵੀ ਸਾਰੇ ਸੇਲ ਦੇ ਵਿੱਚ ਹੁੰਦੇ ਨੇ। ਤੇ ਐਵੇਂ ਤੁਸੀਂ ਇੱਥੋਂ ਟੌਪ ਕੁੜਤੇ ਆ ਕੇ ਜਿਹੜੇ ਇੱਥੋਂ ਲੈ ਸਕਦੇ ਹੋ। ਬਾਕੀ ਹੋਰ ਕੱਪੜੇ ਦੇਖੋ ਉੱਪਰ ਸਾਰੇ ਡਿਸਪਲੇ ਕੀਤੇ ਹੋਏ, ਇਹ ਸਾਰੇ ਸੇਲ ਦੇ ਵਿੱਚ ਹੁੰਦੇ ਨੇ। ਤੇ ਇਹਨਾਂ ਦਾ ਪ੍ਰਾਈਸ ਬਹੁਤ ਸਹੀ ਹੁੰਦਾ, ਸਹੀ ਰੇਟਾਂ ਦੇ ਵਿੱਚ ਤੁਹਾਨੂੰ ਇੱਥੋਂ ਜਿਹੜਾ ਕੱਪੜਾ ਉਹ ਮਿਲ ਜੂ। ਬਾਕੀ ਜਿਵੇਂ ਆਹ ਸਾਰੀਆਂ ਆਪਾਂ ਤੁਹਾਨੂੰ ਦੁਕਾਨਾਂ ਦਿਖਾਈਆਂ ਹੀ ਨੇ, ਆ ਕੁਝ ਹੋਰ ਛੋਟੇ ਬੱਚਿਆਂ ਵਾਲੇ ਜਿਵੇਂ ਇੱਥੇ ਕੱਪੜੇ ਹੋ ਗਏ ਹਨਾ, ਤੇ ਇਹ ਵੀ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ। ਆਹ ਟੀ-ਸ਼ਰਟਾਂ ਹੋ ਗਈਆਂ ਛੋਟੇ ਬੱਚਿਆਂ ਦੀਆਂ, ਇਹ ਵੀ ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ। ਆਹ ਕੁਝ ਹੋਰ ਟੌਪ ਹੋ ਗਏ ਹਨਾ, ਆਹ ਪਲਾਜ਼ੋ ਹੋ ਗਏ। ਤੇ ਐਵੇਂ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ ਹਰੇਕ ਸੰਡੇ ਨੂੰ। ਆਹ ਸਾਰੀਆਂ ਇੱਥੇ ਜੀਨਸ ਹੋ ਗਈਆਂ, ਆਹ ਜੀਨ ਦੀਆਂ ਪੈਂਟਾਂ ਹੋ ਗਈਆਂ। ਇਹ ਜੀਨ ਦੀਆਂ ਪੈਂਟਾਂ ਵੀ ਤੁਸੀਂ ਇੱਥੋਂ ਜਿਹੜੀਆਂ ਸੇਲ ਦੇ ਵਿੱਚੋਂ ਲੈ ਸਕਦੇ ਹੋ। ਕੀ ਪ੍ਰਾਈਸ ਹੈ ਜੀ ਪੈਂਟਾਂ ਦਾ? 200 ਰੁਪਏ। 200 ਰੁਪਏ ਪ੍ਰਾਈਸ ਆ ਸਿਰਫ। ਇੱਥੋਂ ਤੁਸੀਂ 200 ਦੇ ਵਿੱਚ ਤੁਹਾਨੂੰ ਜੀਨ ਜਿਹੜੀ ਮਿਲ ਜੂ। ਕਲਰ ਦੇਖੋ ਤੁਸੀਂ ਕਿੰਨੇ ਸਾਰੇ ਨੇ। ਇਸੇ ਤਰ੍ਹਾਂ ਬਹੁਤ ਸਾਰਾ ਕੱਪੜਾ ਇਹ ਸੇਲ ਦੇ ਵਿੱਚ ਹੁੰਦਾ। ਤੇ ਆਹ ਜਿਵੇਂ ਕੁਛ ਇੱਥੇ ਟੌਪ ਹੋ ਗਏ ਹਨਾ, ਤੇ ਲੋਅਰਾਂ ਹੋ ਗਈਆਂ। ਤੇ ਜਿਵੇਂ ਹੁਣ ਮੌਸਮ ਜਿਹੜਾ ਚੇਂਜ ਹੋਊਗਾ ਤੇ ਹੁਣ ਸਿਆਲ ਵਾਲੇ ਕੱਪੜੇ ਜਿਹੜੇ ਆਉਣਗੇ, ਜਿਵੇਂ ਪਿੱਛੇ ਆਪਾਂ ਦਿਖਾਇਆ ਵੀ ਸੀਗਾ, ਇੱਕ ਬਾਈ ਹੋਣੀਆਂ ਨੇ ਜਾਕਟਾਂ ਜਿਵੇਂ ਲਿਆਂਦੀਆਂ ਹਨਾ ਛੋਟੇ ਬੱਚਿਆਂ ਦੀਆਂ, ਤੇ ਉਹ ਕਹਿੰਦੇ 15 ਦਿਨਾਂ ਤੱਕ ਵੱਡਿਆਂ ਵਾਲਾ ਵੀ ਆਜੂ ਸਾਰਾ ਸਿਆਲ ਵਾਲਾ। ਤੇ ਆ ਕੁਛ ਇੱਥੇ ਬੈਗ ਹੋ ਗਏ, ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜਾਣਗੀਆਂ।
ਹਾਂਜੀ, 100 ਰੁਪਏ, 100 ਰੁਪਏ, 100 ਰੁਪਏ,
ਲਓ ਜੀ, ਸਿਰਫ 100 ਰੁਪਈਆਂ ਦੇ ਵਿੱਚ ਲੈ ਸਕਦੇ ਹੋ ਇਹ ਬੈਗ ਤੁਸੀਂ।
100 ਰੁਪਏ, 100 ਰੁਪਏ।
ਤੇ ਆਹ ਮੈਟ ਹੋ ਗਏ ਜਿਵੇਂ, ਮੈਟ ਕੀ ਪ੍ਰਾਈਸ ਹੈ ਜੀ ਮੈਟ ਦਾ?
200 रुपए का है जी।
ਹਾਂਜੀ,
ये 100 का जोड़ा है।
ਠੀਕ, 100 ਕਾ ਜੋੜਾ। ਤੇ ਆਹ ਮੈਟ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਦੇਖੋ ਤੁਸੀਂ ਕਿੰਨੇ ਸਾਰੇ ਮੈਟ ਨੇ ਤੇ ਬਹੁਤ ਸੋਹਣੇ ਨੇ, ਕੁਆਲਿਟੀ ਬਹੁਤ ਵਧੀਆ ਮੈਟਾਂ ਦੀ। ਤੇ ਐਵੇਂ ਤੁਸੀਂ ਮੈਟ ਵੀ ਇੱਥੋਂ ਜਿਹੜੇ ਉਹ ਲੈ ਸਕਦੇ ਹੋ। ਤੇ ਇੱਧਰ ਜਿਵੇਂ ਕੁਝ ਹੋਰ ਚੱਲਦੇ ਹਾਂ ਆਪਾਂ, ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ, ਦੁਪੱਟੇ ਹੋ ਗਏ ਜਿਵੇਂ, ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਇਹ ਸੇਲ ਦੇ ਵਿੱਚ ਲੱਗਦੀਆਂ ਨੇ। ਦੁਪੱਟੇ ਵੀ ਤੁਹਾਨੂੰ ਜਿਹੜੇ ਮਿਲ ਜਾਣਗੇ, ਜਿਵੇਂ ਆਪਾਂ ਪਿੱਛੇ ਫੁਲਕਾਰੀਆਂ ਵੀ ਦਿਖਾਈਆਂ ਸੀ। ਪਟਿਆਲਾ ਸ਼ਹਿਰ ਤਾਂ ਵੈਸੇ ਹੀ ਫੁਲਕਾਰੀ ਲਈ ਮਸ਼ਹੂਰ ਹੈ। ਆਹ ਸਾਰੇ ਹੋਰ ਆਪਣੇ ਲੋਅਰਾਂ ਆ ਗਈਆਂ, ਟੀ-ਸ਼ਰਟਾਂ ਆ ਗਈਆਂ ਹਨਾ। ਆਹ ਵੀ ਇੱਥੇ ਸੂਟ ਇੱਥੇ ਜਿਵੇਂ ਲਾਏ ਹੋਏ ਦੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਤੁਹਾਨੂੰ ਪ੍ਰਾਈਸ ਵੀ ਸੂਟਾਂ ਦਾ ਦੱਸਿਆ ਹੀ ਸੀਗਾ ਵੀ ਜਿਵੇਂ 300 ਰੁਪਿਆ, 400 ਰੁਪਿਆ ਹਨਾ, ਇੰਨੇ ਕੁ ਪ੍ਰਾਈਸ ਦੇ ਵਿੱਚ ਤੁਹਾਨੂੰ ਜਿਹੜੇ ਇੱਥੋਂ ਸੂਟ ਉਹ ਮਿਲ ਜਾਣਗੇ। ਆਹ ਵੀ ਜੀਨ ਦੀਆਂ ਪੈਂਟਾਂ ਹੋ ਗਈਆਂ ਜਿਵੇਂ ਇੱਥੇ ਲਾਈਆਂ ਹੋਈਆਂ।
ਤੇ ਇੱਧਰ ਜਿਵੇਂ ਹੋਰ ਆਹ ਸਮਾਨ ਆ ਗਿਆ, ਗੁੱਤ ਬਟਨ ਹੋ ਗਏ ਜਿਵੇਂ, ਤੇ ਐਵੇਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਦੇਖਦੇ ਆਂਗੇ ਜਾ ਕੇ ਸੇਲ। ਤੇ ਇੱਧਰ ਕੁਝ ਹੋਰ ਜਿਵੇਂ ਆਹ ਟੌਪ ਆ ਗਏ ਹਨਾ, 200-200 ਰੁਪਈਆਂ ਦੇ ਵਿੱਚ ਤੁਸੀਂ ਇਹ ਲੈ ਸਕਦੇ ਹੋ। ਤੇ ਐਵੇਂ ਇਹ ਬਹੁਤ ਵੱਡੀ ਮਾਰਕੀਟ ਲੱਗਦੀ ਹੈ ਸੰਡੇ ਦੇ ਦਿਨ। ਕੁਛ ਆਹ ਲੋਅਰਾਂ ਹੋ ਗਈਆਂ ਹਨਾ, ਟੌਪ ਹੋ ਗਏ, ਟੀ ਸ਼ਰਟਾਂ ਹੋ ਗਈਆਂ, ਤੇ ਜਵੈਲਰੀ ਵਾਲੀਆਂ ਵੀ ਬਹੁਤ ਸਾਰੀਆਂ ਤੁਹਾਨੂੰ ਦੁਕਾਨਾਂ ਮਿਲ ਜਾਣਗੀਆਂ, ਜਿਵੇਂ ਆਹ ਕੁੜੀਆਂ ਵਾਲਾ ਸਮਾਨ ਹੋ ਗਿਆ, ਗੁੱਤ ਬਟਨ ਹੋ ਗਿਆ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਆਹ ਬੈੱਡ ਸ਼ੀਟ ਆਪਾਂ ਉੱਧਰ ਵੀ ਤੁਹਾਨੂੰ ਦਿਖਾਈਆਂ ਸੀਗੀਆਂ। ਤੇ ਇਸੇ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਇੱਥੇ ਜਿਵੇਂ ਕੁਝ ਕੁੜਤੇ ਹੋ ਗਏ, ਸੋਹਣੇ ਸੋਹਣੇ ਕੁੜਤੇ ਇੱਥੋਂ ਤੁਹਾਨੂੰ ਬਹੁਤ ਸਹੀ ਰੇਟਾਂ ਦੇ ਵਿੱਚ ਜਿਹੜੇ ਮਿਲ ਜਾਣਗੇ। ਤੇ ਆਹ ਵੀ ਕੁਝ ਹੋਰ ਜਿਵੇਂ ਐਨਕਾਂ ਹੋ ਗਈਆਂ, ਛੋਟੇ ਛੋਟੇ ਪਰਸ ਹੋ ਗਏ, ਐਵੇਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਇੱਥੇ ਵੀ ਕੁਛ ਆਹ ਕੱਪੜੇ ਨੇਗੇ ਜਿਹੜੇ ਤੁਸੀਂ ਦੇਖੋ ਨਾ, ਸਾਰੇ ਸੂਟ ਨੇ ਇਹ, ਦੁਪੱਟੇ ਹੋ ਗਏ ਜਿਵੇਂ ਆਹ ਵਾਈਟ ਦੁਪੱਟੇ ਹੋ ਗਏ। ਇਹ ਕੀ ਪ੍ਰਾਈਸ ਹੈ ਜੀ ਇਹਨਾਂ ਦੁਪੱਟਿਆਂ ਦਾ? 100 ਰੁਪਏ। 100 ਰੁਪਏ ਦੇ ਵਿੱਚ ਤੁਹਾਨੂੰ ਇਹ ਦੁਪੱਟੇ ਜਿਹੜੇ ਇੱਥੋਂ ਮਿਲ ਜਾਣਗੇ। ਬਹੁਤ ਸਹੀ ਰੇਟਾਂ ਦੇ ਵਿੱਚ ਤੁਹਾਨੂੰ ਇੱਥੋਂ ਕੱਪੜਾ ਜਿਹੜਾ ਉਹ ਮਿਲ ਜੂਗਾ ਮਾਰਕੀਟ ਦੇ ਵਿੱਚੋਂ। ਤੇ ਐਵੇਂ ਹੀ ਦੂਰ ਦੂਰ ਤੱਕ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ। ਤੇ ਆ ਕੁਛ ਹੋਰ ਪੰਜਾਬੀ ਜੁੱਤੀਆਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਹਨਾ, ਸੋਹਣੀਆਂ ਸੋਹਣੀਆਂ ਪੰਜਾਬੀ ਜੁੱਤੀਆਂ ਵੀ ਤੁਹਾਨੂੰ ਜਿਹੜੀਆਂ ਇੱਥੋਂ ਮਿਲ ਜਾਣਗੀਆਂ, ਜਿਵੇਂ ਆਹ ਸੂਟ ਆ ਗਏ ਲੱਗੇ ਹੋਏ। ਤੇ ਇਹ ਸਾਰੇ ਇੱਥੇ ਆਫ ਦੇ ਵਿੱਚ ਹੁੰਦੇ ਨੇ, ਸੇਲ ਦੇ ਵਿੱਚ ਜਿਹੜੇ ਹੁੰਦੇ ਨੇਗੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਕੁਛ ਹੋਰ ਮਾਰਕੀਟ ਆਪਾਂ ਦਿਖਾਉਂਦੇ ਆਂਗੇ ਜਾ ਕੇ ਤੁਹਾਨੂੰ। ਤੇ ਬਹੁਤ ਗਿਣਤੀ ਬਹੁਤ ਹੁੰਦੀ ਹੈ ਇੱਥੇ ਦੁਕਾਨਾਂ ਦੀ, ਤੇ ਦੂਰ ਦੂਰ ਤੱਕ ਐਵੇਂ ਸਾਰੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇਗੀਆਂ। ਇੱਥੇ ਕੁਛ ਹੋਰ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ, ਆ ਪਲਾਸਟਿਕ ਦਾ ਸਮਾਨ, ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜੀਆਂ ਉਹ ਮਿਲ ਜਾਣਗੀਆਂ। ਤੇ ਇੱਧਰ ਕੁਛ ਹੋਰ ਜਿਵੇਂ ਆਹ ਜੁੱਤੀਆਂ ਹੋ ਗਈਆਂ, ਪੰਜਾਬੀ ਜੁੱਤੀਆਂ, ਪੰਜਾਬੀ ਜੁੱਤੀਆਂ ਵਾਲੀਆਂ ਵੀ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਮਿਲਣਗੀਆਂ ਮਾਰਕੀਟ ਦੇ ਵਿੱਚੋਂ। ਤੇ ਆ ਜਿਵੇਂ ਪਰਸ ਹੋ ਗਏ, ਤੇ ਆ ਕਿਚਨ ਦੇ ਵਿੱਚ ਜਿਹੜਾ ਵਰਤੋਂ ਵਾਲਾ ਸਮਾਨ ਪਲਾਸਟਿਕ ਦਾ ਹਨਾ, ਘਰਾਂ ਦੀ ਵਰਤੋਂ ਵਾਲਾ ਸਮਾਨ, ਇਹ ਵੀ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਆਂਗੇ ਆਪਾਂ ਜਾ ਕੇ। ਆ ਗਏ ਜੀ, ਆ ਗਏ। ਤੇ ਇੱਧਰ ਜਿਵੇਂ ਕੁਝ ਸੂਟ ਨੇ, ਕੀ ਪ੍ਰਾਈਸ ਆ ਬਾਈ ਸੂਟਾਂ ਦਾ?
250 ਦਾ 5 ਮੀਟਰ।
ਅੱਛਾ ਅੱਛਾ।
ਹਾਂਜੀ ਭਾਜੀ, 250 ਦਾ 5 ਮੀਟਰ ਸੂਟ ਹੈ। ਇਹ ਵਧੀਆ ਜਾਰਜੱਟ ਸੂਟ ਹੈ ਭਾਜੀ। ਇਹ ਬਾਜ਼ਾਰ ਦੇ ਵਿੱਚ ਜੋ ਵਿਜ਼ਿਟ ਕਰਦੇ ਆ ਸਰ, 100 ਰੁਪਏ ਮੀਟਰ ਹੈ। ਆਪਣੇ ਕੋਲ ਸੇਲ ਲੱਗੀ ਪਈ ਹੈ, 250 5 ਮੀਟਰਸ। ਇਹ ਔਰਗੈਂਜਾ ਆ ਗਈ। ਹਾਂਜੀ ਭਾਜੀ, ਇਹ ਬਟਰਫਲਾਈ ਔਰਗੈਂਜਾ, ਨੀਚੇ ਨੇ ਲੋਨ ਲਾ ਕੇ ਬਟਰਫਲਾਈ ਸੂਟ ਬਣਦਾ ਹੁੰਦਾ, ਬਹੁਤ ਪਿਆਰਾ। ਇਹਦਾ ਫਰੋਕ ਸੂਟ ਬਣਾ ਲਓ, ਅੰਬ੍ਰੇਲਾ ਕੱਟ ਬਣਾ ਲਓ, ਬਹੁਤ ਘੈਂਟ ਚੀਜ਼ ਬਣਦੀ ਹੈ। ਹਾਂਜੀ ਭਾਜੀ, ਕੁਝ ਮਾੜਾ ਜਿਹਾ ਇੱਧਰ ਵੀ ਦਿਖਾ ਸਕਦੇ ਹੋ। ਹਾਂਜੀ ਭਾਜੀ, ਇਹ ਨੈਟ ਵਗੈਰਾ, ਇਹਦਾ ਫਾਰਮਲ ਸੂਟ ਬਣਦਾ ਹੁੰਦਾ, ਵਧੀਆ ਪਾਰਟੀ ਵੀਅਰ ਸੂਟ ਬਣ ਜਾਂਦਾ ਹੈ। ਅਸੀਂ ਦਿੰਦੇ ਜੀ 500 ਦਾ 7 metre, with lawn, with salwar, with net. ਹਾਂਜੀ ਭਾਜੀ।
ਤੇ ਇਸ ਤਰ੍ਹਾਂ ਤੁਹਾਨੂੰ ਇੱਥੋਂ ਸੂਟ ਜਿਹੜੇ ਮਾਰਕੀਟ ਦੇ ਵਿੱਚੋਂ ਜਿਹੜੇ ਮਿਲ ਜਾਣਗੇ, ਜਿਵੇਂ ਬਾਈ ਹੋਣੀਆਂ ਨੇ ਦਿਖਾਇਆ। ਹਾਂ, ਆਹ ਸ਼ਾਪ ਆ ਬਾਈ ਹੋਣੀਆਂ ਦੀ, ਪਟਿਆਲਾ ਬੱਸ ਸਟੈਂਡ। ਠੀਕ ਹੈ, ਠੀਕ ਹੈ, ਠੀਕ ਹੈ।
ਪੁਰਾਣਾ ਬੱਸ ਸਟੈਂਡ ਹੈ।
ਲੋ, ਆਹ ਪਟਿਆਲਾ ਬੱਸ ਸਟੈਂਡ ਦੇ ਵਿੱਚ ਸ਼ਾਪ ਹੈ ਸਾਡੀ, ਖੁਸ਼ਲੀਨ ਫੈਬਰਿਕ ਜੀ। ਹਰੇਕ ਤਰ੍ਹਾਂ ਦੇ ਉੱਥੇ ਵੈਰਾਈਟੀ ਮਿਲੇਗੀ ਤੁਹਾਨੂੰ। ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਤੇ ਬਹੁਤ ਵਧੀਆ ਸਸਤੇ ਪ੍ਰਾਈਸ ਦੇ ਵਿੱਚ ਵਧੀਆ ਵਧੀਆ ਚੀਜ਼ਾਂ ਮਿਲਣਗੀਆਂ। ਜਿਹੜਾ ਪਾਊਗਾ ਕੈਨੇਡਾ ਜਾਊਗਾ। Okay, thank you.
Thank you ਜੀ। ਤੇ ਐਵੇਂ ਸਾਰਾ ਕੱਪੜਾ ਤੁਸੀਂ ਇਹ ਮਾਰਕੀਟ ਦੇ ਵਿੱਚੋਂ ਜਿਹੜੀਆਂ ਲੈ ਸਕਦੇ ਹੋ, ਬਾਈ ਉਹਨਾਂ ਨੇ ਦਿਖਾਇਆ। ਤੇ ਆ ਸੋਹਣੀਆਂ ਸੋਹਣੀਆਂ ਪੰਜਾਬੀ ਜੁੱਤੀਆਂ ਹੋ ਗਈਆਂ ਇੱਥੇ, ਤੇ ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਮਿਲਣਗੀਆਂ। ਵੈਸੇ ਪਟਿਆਲਾ ਸ਼ਹਿਰ ਪੰਜਾਬੀ ਜੁੱਤੀਆਂ ਨੂੰ ਲੈ ਕੇ ਪਹਿਲੇ ਦਿਨ ਤੋਂ ਹੀ ਮਸ਼ਹੂਰ ਹੈ। ਕੀ ਰੇਟ ਆ ਬਾਈ ਜੁੱਤੀਆਂ ਦਾ?
ਹੁਣ ਪੁੱਛੋ, ਮੈਂ ਤਾਂ ਅੱਜ ਆਇਆ।
ਅੱਛਾ, ਕੀ ਪ੍ਰਾਈਸ ਆ ਬਾਈ ਜੁੱਤੀ ਦਾ? ਠੀਕ ਹੈ, 200, 250 ਹੈ ਨਾ, ਅਲੱਗ-ਅਲੱਗ ਪ੍ਰਾਈਸ ਆ ਡਿਜ਼ਾਈਨ ਦੇ ਅਕੋਰਡਿੰਗ। ਕੋਈ 250 ਰੁਪਏ, ਇਹ 350 ਆਹ 350। ਤੇ ਆਹ ਜੁੱਤੀਆਂ ਬਹੁਤ ਸੋਹਣੀਆਂ ਨੇ, ਸਿਰਫ 350 ਦੇ ਵਿੱਚ ਤੁਸੀਂ ਜਿਹੜੀਆਂ ਇੱਥੋਂ ਲੈ ਸਕਦੇ ਹੋ। ਐਵੇਂ ਹੀ ਬਹੁਤ ਸੋਹਣੀਆਂ ਸੋਹਣੀਆਂ ਜੁੱਤੀਆਂ ਹਨਾ। ਬਾਕੀ ਪਹਿਲਾਂ ਆਪਾਂ ਫੁਲਕਾਰੀਆਂ ਤੁਹਾਨੂੰ ਦਿਖਾਈਆਂ ਨੇ, ਐਵੇਂ ਹੀ ਬਹੁਤ ਵਧੀਆ ਤਰੀਕੇ ਦਾ ਕੱਪੜਾ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂ। ਤੇ ਆਹ ਕੁਝ ਹੋਰ ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਕੱਪੜੇ ਲਾਏ ਹੋਏ। ਤੇ ਇੱਧਰ ਵੀ ਪੰਜਾਬੀ ਜੁੱਤੀਆਂ ਵਾਲੀਆਂ ਜਿਵੇਂ ਸਾਰੀਆਂ ਦੁਕਾਨਾਂ ਆ ਗਈਆਂ ਹਨ। ਪੰਜਾਬੀ ਜੁੱਤੀਆਂ ਬਹੁਤ ਜ਼ਿਆਦਾ ਮਿਲਣਗੀਆਂ ਤੁਹਾਨੂੰ। ਕੀ ਪ੍ਰਾਈਸ ਹੈ ਜੀ ਜੁੱਤੀਆਂ ਦਾ?
ਹੈਲੋ।
250 ਤੋਂ ਸਟਾਰਟ ਹੈ। ਤੇ ਇੱਧਰ ਕੁਛ ਆਹ ਦੁਪੱਟੇ ਆ ਗਏ ਇੱਥੇ ਜਿਵੇਂ ਲੱਗੇ ਹੋਏ ਹਨਾ, ਆਹ ਸੂਟ ਆ ਗਏ ਲੱਗੇ ਹੋਏ। ਤੇ ਐਵੇਂ ਹੀ ਸਾਰੀਆਂ ਦੁਕਾਨਾਂ ਮਾਰਕੀਟ ਦੇ ਵਿੱਚ ਜਿਹੜੀਆਂ ਲੱਗਦੀਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ ਕੁਝ ਹੋਰ। ਤੇ ਕੁੜੀਆਂ ਵਾਲੇ ਟੌਪ ਹੋ ਗਏ, ਮੁੰਡੇ ਵਾਲੀਆਂ ਸ਼ਰਟਾਂ ਹਨਾ। ਤੇ ਬਹੁਤ ਸਹੀ ਰੇਟਾਂ ਦੇ ਵਿੱਚ ਤੁਹਾਨੂੰ ਇੱਥੋਂ ਕੱਪੜਾ ਜਿਹੜਾ ਉਹ ਮਾਰਕੀਟ ਦੇ ਵਿੱਚੋਂ ਜਿਹੜਾ ਮਿਲ ਜੂ। ਤੇ ਐਵੇਂ ਹੀ ਸਾਰੇ ਇੱਥੇ ਦੁਕਾਨਾਂ ਮੂਹਰੇ ਕੱਪੜਾ ਜਿਹੜਾ ਮਤਲਬ ਬਾਹਰ ਲਾਉਂਦੇ ਨੇ ਐਤਵਾਰ ਦੇ ਦਿਨ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਕੁਝ ਆਪਾਂ ਹੋਰ ਜਾ ਕੇ ਦੇਖਦੇ ਆਂਗੇ। ਤੇ ਆਹ ਇੱਧਰ ਵੀ ਕੁਝ ਪਰਸ ਹੋ ਗਏ ਜਿਵੇਂ ਹਨਾ, ਇਹ ਵੀ ਸਾਰੇ ਸੇਲ ਦੇ ਵਿੱਚ ਇੱਥੇ ਲਾਏ ਹੋਏ ਨੇਗੇ। ਆਹ ਟੌਪ ਹੋ ਗਏ ਕੁਝ ਹੋਰ। ਤੇ ਕੱਪੜਾ ਤੁਹਾਨੂੰ ਬਹੁਤ ਸਹੀ ਰੇਟਾਂ ਤੇ ਮਿਲ ਜੂ, ਆਪਾਂ ਵੈਸੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਹੀ ਆ। ਤੇ ਆਹ ਸੂਟ ਹੋ ਗਏ ਜਿਵੇਂ ਇੱਥੇ ਬਾਹਰ ਲੱਗੇ ਹੋਏ ਦੁਪੱਟੇ। ਬਹੁਤ ਕੁਆਂਟੀਟੀ ਤੁਹਾਨੂੰ ਮਿਲੂਗੀ ਇੱਥੇ ਕੱਪੜੇ ਦੀ। ਤੇ ਇੱਧਰ ਅੱਗੇ ਕੁਝ ਹੋਰ ਜਿਵੇਂ, ਤੇ ਇੱਧਰ ਕੁਝ ਹੋਰ ਆਹ ਸੂਟ ਲੱਗੇ ਹੋਏ ਨੇ ਬਾਹਰ। ਤੇ ਆਹ ਕੁਝ ਹੋਰ ਆਪਣੇ ਦੂਜੇ ਸ਼ੂਜ਼ ਹੋ ਗਏ ਹਨਾ, ਡੇਲੀ ਵੀਅਰ ਵਾਲੇ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਜਿਵੇਂ ਹੁਣ ਮੌਸਮ ਚੇਂਜ ਹੋਊਗਾ, ਫਿਰ ਹੌਲੀ ਹੌਲੀ ਮੌਸਮ ਚੇਂਜ ਦੇ ਵਿੱਚ ਗਰਮ ਆਪਣੇ ਸਿਆਲਾਂ ਵਾਲੇ ਜਿਹੜੇ ਕੱਪੜੇ ਜਿਹੜੇ ਆਉਣਗੇ। ਇੱਥੇ ਕੁਝ ਟੌਪ ਤੁਸੀਂ ਜਿਹੜੇ ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਈ ਇਹਨਾਂ ਦਾ?
150 ਦੇ ਦੋ।
150 ਦੇ ਦੋ। 150 ਦੇ ਦੋ ਤੁਸੀਂ ਇੱਥੋਂ ਜਿਹੜੇ ਲੈ ਸਕਦੇ ਹੋਗੇ। ਤੇ ਐਵੇਂ ਹੀ ਤੁਹਾਨੂੰ ਟੌਪ, ਜੀਨਸ ਇੱਥੋਂ ਸਾਰੀਆਂ ਜਿਹੜੀਆਂ ਮਿਲ ਜਾਣਗੀਆਂ। ਇੱਧਰ ਕੁਝ ਹੋਰ ਵੀ ਉੱਪਰ ਡਿਸਪਲੇ ਜਿਹੜੇ ਕੀਤੇ ਹੋਏ ਨੇ, ਤੇ ਆਹ ਸਾਈਡ ਵੀ ਕੁਝ ਟੌਪ ਜਿਹੜੇ ਹੈਗੇ ਨੇ। ਤੇ ਐਵੇਂ ਤੁਸੀਂ ਕੱਪੜਾ ਇੱਥੋਂ ਜਿਹੜਾ ਲੈ ਸਕਦੇ ਹੋ। ਤੇ ਇੱਥੇ ਕੁਝ ਹੋਰ ਜਿਹੜੇ ਟੌਪ ਆ ਗਏ, ਬਾਈ ਤੋਂ ਆਪਾਂ ਪੁੱਛਦੇ ਹਾਂ। ਕੀ ਪ੍ਰਾਈਸ ਆ ਬਾਈ ਇਹਨਾਂ ਦਾ?
ਇਹਨਾਂ ਦਾ ਭਾਈ 50 ਰੁਪਏ ਆ, ਉੱਪਰ 150 ਆ।
ਅੱਛਾ, ਇਹ ਸਿਰਫ 50 ਰੁਪਈਆਂ ਦੇ ਵਿੱਚ ਤੁਸੀਂ ਇੱਥੋਂ ਲੈ ਸਕਦੇ ਹੋ। ਆਹ 150?
ਹਾਂਜੀ, ਇਹ 150।
ਇਹ 150 150 ਆ ਜਿਹੜਾ ਉੱਪਰਲੇ ਤੁਸੀਂ ਦੇਖ ਰਹੇ ਹੋ। ਇੱਥੋਂ ਤੁਹਾਨੂੰ ਬਹੁਤ ਸਹੀ ਰੇਟਾਂ ਦੇ ਵਿੱਚ ਜਿਹੜਾ ਕੱਪੜਾ ਉਹ ਮਿਲ ਜੂ, ਸਿਰਫ 50 50 ਦੇ ਵਿੱਚ ਆ। ਤੁਸੀਂ ਦੇਖੋ ਜਿਹੜੇ ਆ ਥੱਲੇਲੇ ਟੌਪ ਨੇ।
ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਈ ਹੈ ਪਟਿਆਲੇ ਦੀ ਸੰਡੇ ਸੇਲ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।